ਪੌਣੀਗੜ ਦੇ ਪਟੇਲਾ ਰੋਡ ਤੇ ਖਾਲੀ ਪਏ ਰਾਈਸ ਮਿਲ 'ਚ ਅਚਾਨਕ ਅੱਗ ਲੱਗ ਗਈ ਹੈ ਜੇ ਤੰਦਸ ਦੀ ਕੀ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਦਾ ਕੰਮ ਕਰਨ ਛੱਲੇ ਹੋਈ ਹੈ ਜੇ ਤੰਦਸ ਦੀ ਕੀ ਦੱਸੇ ਜਾ ਰਿਹਾ ਹੈ ਕਿ ਇਸ ਰਾਈਸ ਮਿਲ ਦੇ ਵਿੱਚ ਪਲਾਸਟਿਕ ਦਾ ਸਮਾਨ ਹੋਣ ਦੇ ਕਾਰਨ ਅੱਗ ਫੈਲੀ ਹੈ ਜਿਸ ਤੋਂ ਬਾਅਦ ਦੱਸਿਆ ਵੀ ਜਾ ਰਿਹਾ ਹੈ ਕਿ ਇਸ ਰਾਈਸ ਮਿਲ ਦੇ ਨੇੜੇ ਹੀ ਸਰਕਾਰੀ ਕਣਕ ਦੇ ਗੋਦਾਮ ਵੀ ਨੇ ਤੇ પેટ્રોલ ਪੰਪ ਵੀ ਹੈ ਜਿਸ ਦੀ ਵਜ੍ਹਾ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਫਿਲਹਾਲ ਅੱਗ ਬੁਝਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ मेरा नाम मंजीत सिंह है जी आग देखी निकल दिए हालाता देखियां हा। ते असि ਭੱਜ ਕੇ ਆਏ ਤੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ ਉਹ ਵੀ ਆ ਕੇ ਫਟਾਫਟ 112 ਤੇ ਫੋਨ ਕਰਤਾ ਨਾਲ ਦੀ ਨਾਲ ਉਹ ਵੀ ਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ तकरीबन बुझ ਗਈ ਅੱਗ ਕਿੰਨੇ ਕ ਬਜ ਦੀ ਘਟਦਾ ਜੀ ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ ਕੀ ਕਾਰ ਹੋਇਆ ਜੀ ਅੱਗ ਲੱਗਦਾ ਇਹ ਤਾਂ ਨਹੀਂ ਪਤਾ ਜੀ ਤਾਂ ਦੂਰ ਸੀ ਠੀਕ ਹੈ ਤੁਸੀਂ ਨਾਲ ਆਏ ਦੀ ਜਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ ਕਿੰਨੇ ਦੇਖੋ ਆ ਬਹੁਤ ਜ਼ਿਆਦਾ ਅੱਗ ਸੀਗੀ ਹਾਂਜੀ ਸਾਰੇ ਆਲੇ ਦਾਲੇ ਮਹੱਲਾ ਇਕੱਠਾ ਹੋ ਗਿਆ ਹੋਰ ਕੁਤਵੰਤੇ ਸੱਜਣ ਆ ਗਏ ਜਿਹੜਾ ਜਿਹਨਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਫਾਇਰ ਕੀ ਕੀ ਮੱਚੇ ਆ ਜੀ ਅੱਗ ਤੇ ਕੀ ਅੱਗ ਤੇ ਜੀ ਅੱਗ ਜੇ ਤਾਂ ਵੇਸਟੇਜ ਹੈ ਆਪਣੇ ਗਰਾਊਂਡ ਦਾ ਕਿਸੇ ਦਾ ਬੰਦ ਪਿਆ ਹੈ ਕੋਈ ਗਰਾਊਂਡ ਉਹਦਾ ਵੇਸਟੇਜ ਹੈ ਗਰਾਊਂਡ ਨੂੰ ਤਾਂ ਕੋਈ ਨੁਕਸਾਨ ਹੋਣਾ ਨਹੀਂ ਨਾ ਗਰਾਊਂਡ ਨੂੰ ਕੋਈ ਨੁਕਸਾਨ ਨਹੀਂ ਹੋਣਾ ਜ਼ਮੀਰ ਨਾਲ ਪੈਟਰੋਲ ਪੰਪ ਵੀ ਆਇਆ ਹੈ ਜੇ ਨੇੜੇ ਪੈਟਰੋਲ ਪੰਪ ਵੀ ਸੀ ਉੱਥੇ ਵੀ ਉੱਥੇ ਤੱਕ ਨਹੀਂ ਉਤੋਂ ਦੂਰ ਹੀ ਰਹੀ ਅੱਗ ਕੰਟਰੋਲ ਹੋ ਗਈ ਜੇ ਜੇ ਮੌਕੇ ਦੇ ਨਾ ਜੇ ਮੌਕੇ ਦੇ ਨਾ ਹੋਂਦੇ ਫਿਰ ਤਾਂ ਕਰੋਨਾ ਦਾ ਪੀੜਾ ਨੁਕ खबर ਪਹਿਲਾਂ ਮੈਨੂੰ 18 ਦੇ ਭੇਜੇ ਜੇ ਜਰਨੈਲ ਮਾਜੀ ਦਾ ਮੈਂਦਰਜੀਤ ਸਿੰਘ ਆ ਜੀ ਬੀਰੋ ਅਫਸਰ ਇਨਸਪੈਕਟਰ ਆ ਉਹਦੇ ਇੰਦਰਜੀਤ ਜੀ ਕੀ ਮਾਮਲਾ ਹੈ ਕੀ ਪਤਾ ਲੱਗਿਆ ਸੀ ਅੱਜ ਦਾ ਇਹ ਮਾਮਲਾ ਸਰ ਹੁਣ ਅਸੀਂ ਰੂਟੀਨ ਟਾਈਮ ਤੇ ਡਿਊਟੀ ਟਾਈਮ ਆ ਰਹੇ ਜੀ ਹੁਣ ਰਸਤੇ 'ਚ ਮੈਨੂੰ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਗਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ ਸਾਨੂੰ ਲੇ ਇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਉਹ ਮੈਂ ਨਾਲ ਦੇ ਨਾਲ 112 ਦੇ ਕੰਪਲੇਂਟ ਕੀਤੀ ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਪਿਆਰੇ ਜਿੰਨਾਂ ਦਾ ਫੋਨ ਆਇਆ ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਜਿਹੜੀ ਬਹੁਤ ਜ਼ਿਆਦਾ ਚੜੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ। ਜੀ। ਨਾਲ ਹੀ ਲੱਗਦਾ ਜਿਹੜਾ ਕੋਈ ਪਟੋਲ ਪੰਪ ਹੈਗਾ ਕੋਈ ਹੋਰ ਹੈ ਕਿਸੇ ਤਰ੍ਹਾਂ ਨਾ ਕੋਈ ਜਦ ਜੇ ਫਾਇਰ ਬ੍ਰਿਗੇਡ ਨਾਲ ਨੂੰ ਨੁਕਸਾਨ ਜਾਦੇ ਹੋ ਸਕਦਾ। ਦੇਖੋ ਜੀ ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ। ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਦਾ ਹਾਦਸੇ ਨਾਲ ਕੁਝ ਵੀ ਵਾਪਰ ਸਕਦਾ। ਸਰ ਇਹ ਕਿਵੇਂ ਲੱਗੀ ਹੈ ਜੀ ਕੋ ਕੰਮ ਇਹਦਾ ਕੁਝ ਨਹੀਂ ਪਤਾ ਸਰ ਇਹ ਸੁਨਸਾਨ ਜਗਾ ਜੀ। ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆਗਾ ਉਰੇ। ਇਹ ਸ਼ੈਲਰ ਦੇ ਵਿੱਚ। ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਐਜ਼ ਇਟ ਇਜ਼ ਹੀ ਪਿਆਗਾ ਕੀ ਸੜਿਆ ਜੀ ਅੱਗ ਚ ਆਪਾਂ ਦੇਖ ਰਹੇ ਆ ਇਹ ਡੈਡ ਸਟਾਕ ਹੈ ਜੀ ਇਹ ਤਾਂ ਆਪਣੇ ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ ਹੂੰ ਠੀਕ ਹੈ ਵੇਸਟੇਜ ਹੈ ਸਾਰੀ ਹੁਣ ਐ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ ਕੋਈ ਲੱਗੀ ਉਸ ਤਰ੍ਹਾਂ ਦਾ ਸਾਨੂੰ ਕਿਸੇ ਕੋਈ ਗੋਡਾਊਨ ਸਰ ਕੋਈ ਗੋਡਾਊਨ ਠੀਕ ਨੇ ਜੀ ਬਿਲਕੁਲ ਕੋਈ ਨਾਲ ਪੈਟਰੋਲ ਪੰਪ ਵੀ ਹੈ ਉਹ ਵੀ ਠੀਕ ਹੈ ਸਰ ਬਿਲਕੁਲ ਅਨੀ ਕਰਦੇ ਪਟਿਆਲਾ ਰੋਡ ਤੇ ਖਾਲੀ ਪਏ ਰਾਈਸ ਮਿਲ 'ਚ ਅਚਾਨਕ ਅੱਗ ਲੱਗ ਗਈ ਹੈ ਜੇ ਤੰਦਸ ਦੀ ਕਿ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਵੀ ਆ ਕੇ ਬੁਝਾਉਣ ਦਾ ਕੰਮ ਕਰਨ ਛੱ ਲੱਗੇ ਹੋਈ ਹੈ ਤੰਦਸ ਦੀ ਕਿ ਦੱਸੇ ਜਾ ਰਿਹਾ ਹੈ ਕਿ ਇਸ ਰਾਈਸ ਮਿਲ ਦੇ ਵਿੱਚ ਪਲਾਸਟਿਕ ਦਾ ਸਮਾਨ ਹੋਣ ਦੇ ਕਾਰਨ ਅੱਗ ਫੈਲੀ ਹੈ ਜਿਸ ਤੋਂ ਬਾਅਦ ਦੱਸੇ ਇਹ ਵੀ ਜਾ ਰਿਹਾ ਹੈ ਕਿ ਇਸ ਰਾਈਸ ਮਿਲ ਦੇ ਨੇੜੇ ਹੀ ਸਰਕਾਰੀ ਕਣਕ ਦੇ ਗੋਦਾਮ ਵੀ ਨੇ ਤੇ પેટ્રોલ ਪੰਪ ਵੀ ਹੈ ਜਿਸ ਦੀ ਵਜ੍ਹਾ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਫਿਲਹਾਲ ਅੱਗ ਬੁਝਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ ਮੇਰਾ ਨਾਮ ਅਮਨਜੀਤ ਸਿੰਘ ਹੈ ਜੀ ਅੱਗ ਦੇਖੀ ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਗਏ ਤੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ ਉਹ ਵੀ ਆ ਗਏ ਫਟਾਫਟ 112 ਤੇ ਫੋਨ ਕਰਤਾ ਨਾਲ ਦੀ ਨਾਲ ਉਹ ਵੀ ਆ ਗਏ ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ तकरीबन ਬੁਝ ਗਈ ਅੱਗ ਕਿੰਨੇ ਕ ਬਜੇ ਦੀ ਘਟਦਾ ਜੀ ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ ਕੀ ਕਰ ਰਿਹਾ ਜੀ ਅੱਗ ਲੱਗਦੀ ਇਹਦਾ ਨਹੀਂ ਪਤਾ ਜੀ ਗਾ ਜੀ ਤਾਂ ਦੂਰ ਸੀ ਠੀਕ ਹੈ ਤੁਸੀਂ ਨਾਲ ਆਏ ਜੀ ਜਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ ਕਿੰਨੇ ਦੇਖੋ ਆਇਆ ਬਹੁਤ ਜ਼ਿਆਦਾ ਅੱਗ ਸੀਗੀ ਹਾਂਜੀ ਸਾਰੇ ਆਲੇ ਦਾਲਾ ਮਹੱਲਾ ਇਕੱਠਾ ਹੋ ਗਿਆ ਹੋਰ ਪਤਵੰਤੇ ਸੱਜਣ ਆ ਗਏ ਜਿਹੜਾ ਜਿਹਨਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਬ੍ਰੀਗਡ ਆ ਗਈ ਕੀ ਮੱਛੇ ਜੀ ਅੱਗ ਦੀ ਕੀ ਅੱਗ ਬੁਝਾਈ ਕੀ ਅੱਗ ਜੇ ਤਾਂ ਵੇਸਟੇਜ ਹੈ ਆਪਣੇ ਗਰਾਊਂਡ ਦਾ ਕਿਸੇ ਦਾ ਬੰਦ ਪਿਆ ਕੋਈ ਕਿ ਡਾਊਨ ਉਹਦਾ ਵੇਸਟੇਜ ਹੈ ਗਰਾਊਂਡ ਨੂੰ ਤਾਂ ਕੋਈ ਨੁਕਸਾਨ ਹੋਣਾ ਨਹੀਂ ਗਰਾਊਂਡ ਨੂੰ ਕੋਈ ਨੁਕਸਾਨ ਨਹੀਂ ਹੋਣਾ ਜੁਮੇਦਰਾਲ પેટ્રોલ ਪੰਪ ਵੀ ਆਇਆ ਜਾਂ ਵੀ ਨੇੜੇ પેટ્રોલ ਪੰਪ ਵੀ ਸੀ ਉੱਥੇ ਵੀ ਉੱਥੇ ਤੱਕ ਨਹੀਂ ਉਤੋਂ ਦੂਰ ਹੀ ਰਹੀ ਅੱਗ ਕੰਟਰੋਲ ਹੋ ਗਈ ਜੇ ਮੌਕੇ ਦੇ ਨਾ ਜੇ ਮੌਕੇ ਦੇ ਨਾ ਹੁੰਦੇ ਫਿਰ ਤਾਂ ਕਰੋਨਾ ਦਾ ਵੀ ਤਾਂ ਨੁਕਸਾਨ ਹੁੰਦਾ ਜਾਨੀ ਮ ਖਬਰ ਪਹਿਲਾਂ ਵੀ 18 ਦੇ ਭੇਜੇ ਜੀ ਜੇ ਜਰਨਲਵਾਜੀ ਦਾ ਮੈਂ ਇੰਦਰਜੀਤ ਸਿੰਘ ਆ ਜੀ ਵੇਰਕਸ ਇਨਸਪੈਕਟਰ ਹਾਂ ਉਹਰੇ ਇੰਦਰਜੀਤ ਜੀ ਕੀ ਮਾਮਲਾ ਕੀ ਪਤਾ ਲੱਗਿਆ ਸੀ ਅੱਗ ਦਾ ਮਾਮਲਾ ਸਰ ਹੁਣ ਅਸੀਂ ਰੂਟੀਨ ਟਾਈਮ 'ਚ ਡਿਊਟੀ ਟਾਈਮ ਆ ਰਹੇ ਸੀ ਹੁਣ ਰਸਤੇ 'ਚ ਮੈਨੂੰ ਫੋਨ ਆਇਆ ਬਈ ਇਸ ਤਰ੍ਹਾਂ ਕੋਈ ਗਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ ਸਾਨੂੰ ਲੇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਹੋਵੇ ਮੈਂ ਨਾਲ ਦੇ ਨਾਲ 112 ਤੇ ਕੰਪਲੇਂਟ ਕੀਤੀ ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਕਾਰੇ ਜਿੰਨਾ ਫੋਨ ਆਇਆ ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਅੱਗ ਨੂੰ ਜਿਹੜੀ ਬਹੁਤ ਜ਼ਿਆਦਾ ਚੜੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਜੀ ਉਰ ਨਾਲ ਹੀ ਲੱਗਦਾ ਜਿਹੜਾ ਕੋਈ ਪਟੋਲ ਪੰਪ ਹੈ ਜਾਂ ਕੋਈ ਹੋਰ ਹੈ ਕਿਸੇ ਤਰ੍ਹਾਂ ਮੈਂ ਕੁਝ ਜਾਦੀ ਜੀ ਜੇ ਫਾਇਰ ਬ੍ਰਿਗੇਡ ਨਾ ਹੋਦੀ ਨੁਕਸਾਨ ਜਾਦੇ ਹੋ ਸਕਦਾ ਸੀ ਦੇਖੋ ਜੀ ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਦਾ ਹਾਦਸੇ ਨਾਲ ਕੁਝ ਵੀ ਵਾਪਸ ਸਕਦਾ ਹੈ ਇਹ ਅੱਗ ਕਿਵੇਂ ਲੱਗੀ ਹੈ ਜੀ ਉਹ ਕਾਰਨ ਇਹਦਾ ਕੁਝ ਨਹੀਂ ਪਤਾ ਸਰ ਇਹ ਸੁਨਸਾਨ ਜਗਾ ਜੀ ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆਗਾ ਪੂਰੇ ਇਹ ਸ਼ੈਲ ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਐਜ਼ ਇਟ ਇਜ਼ ਹੀ ਪਿਆਗਾ ਕੀ ਸੜਿਆ ਜੀ ਅੱਗ ਚ ਆਪਾਂ ਦੇਖ ਰਹੇ ਆ ਇਹ ਡੈਡ ਸਟਾਕ ਹੈ ਜੀ ਇਹ ਤਾਂ ਆਪਣੇ ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ ਹੂੰ ਠੀਕ ਹੈ ਵੇਸਟੇਜ ਹੈ ਸਾਰੀ ਹੁਣ ਐ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ ਕੋਈ ਲੱਗੀ ਉਸ ਤਰ੍ਹਾਂ ਦਾ ਸਾਨੂੰ ਕਿਸੇ ਕੋਈ ਗੋਡਾਊਨ ਸਰ ਕੋਈ ਗੋਡਾਊਨ ਠੀਕ ਨੇ ਜੀ ਬਿਲਕੁਲ ਕੋਈ ਨਾਲ ਪੈਟਰੋਲ ਪੰਪ ਵੀ ਹੈ ਉਹ ਵੀ ਠੀਕ ਹੈ ਸਰ ਬਿਲਕੁਲ